ਕਈ ਵਾਰ ਸਾਡੇ ਮਨ ਦਾ ਜਿਹੜਾ ਸਹਿਜ ਆ, ਉਹ ਬਹੁਤ ਜਲਦੀ ਬਣਦਾ, ਪਰ ਜੀਵਾਂ ਨੂੰ ਪਤਾ ਵੀ ਨਹੀਂ ਚੱਲਦਾ ਕਿ ਸਾਡੇ ਮਨ ਦਾ ਸਹਿਜ ਬਣਿਆ। ਉਹ ਤਨ ਪੱਖੋਂ ਭਗਤੀ ਕਰਨਾ ਚਾਹੁੰਦੇ ਆ ਤੇ ਆਪਣੇ ਸਰੀਰ ਦਾ ਜ਼ੋਰ ਲਗਾ ਲਗਾ ਕੇ ਹੀ ਸਿਮਰਨ ਕਰਦੇ ਨੇ ਜਾਂ ਧਿਆਨ ਦੇ ਵਿੱਚ ਬੈਠਦੇ ਨੇ। ਹੁਣ ਕਈ ਜੀਵਾਂ ਦਾ ਇਹ ਕਹਿਣਾ ਆ ਕਿ ਅਸੀਂ ਜਦੋਂ ਸਿਮਰਨ ਕਰਨ ਲੱਗਦੇ ਹਾਂ ਤਾਂ 5 ਜਾਂ 7 minta ਬਾਅਦ ਹੀ ਸਾਡਾ ਬੋਲਣ ਨੂੰ ਚਿੱਤ ਨਹੀਂ ਕਰਦਾ। ਖਾਸ ਕਰ ਜੋ ਲੇਡੀਜ਼ ਨੇ, ਉਹਨਾਂ ਦਾ ਮਨ ਬਹੁਤ ਜਲਦੀ ਸਹਿਜ 'ਚ ਜਾਂਦਾ। ਵਾਹਿਗੁਰੂ, ਇਹ ਨਿਸ਼ਾਨੀ ਆ ਕਿ ਸਾਡਾ ਜੋ ਮਨ ਦਾ ਟਿਕਾਊ ਆ, ਉਹ ਬਹੁਤ ਜਲਦੀ ਬਣ ਗਿਆ ਤੇ ਹੁਣ ਬੋਲਣ ਨੂੰ ਚਿੱਤ ਨਹੀਂ ਕਰਦਾ। ਜਦੋਂ ਵੀ ਸਾਡੇ ਨਾਲ ਅਜਿਹਾ ਹੋਵੇ ਕਿ ਸਿਮਰਨ ਕਰਨ ਬੈਠੇ ਸੀ, ਅਸੀਂ ਤਾਂ ਸੋਚਿਆ ਸੀ ਕਿ 1 ਘੰਟਾ, 1.5 ਘੰਟਾ, 2 ਘੰਟੇ ਸਿਮਰਨ ਕਰਾਂਗੇ ਬੋਲ ਕੇ, ਪਰ ਇਹ ਤਾਂ 5 minta ਦੇ ਵਿੱਚ ਹੀ ਸਾਡਾ ਬੋਲਣ ਨੂੰ ਚਿੱਤ ਨਹੀਂ ਕਰਦਾ। ਚੁੱਪ ਕਰਕੇ ਆਪਾਂ ਬੈਠ ਜਾਣਾ। ਬੈਠ ਕੇ ਫਿਰ ਆਪਾਂ ਇਹ ਵੇਖਣਾ ਕਿ ਸਾਨੂੰ ਕੋਈ ਫੁਰਨਾ ਤਾਂ ਨਹੀਂ ਆਉਂਦਾ। ਜੇ ਹਲਕਾ ਹਲਕਾ ਮਨ ਟਿਕਦਾ ਆ, ਕਦੀ ਕਦੀ ਫੁਰਨਾ ਆਉਂਦਾ ਆ, ਫਿਰ ਆਪਾਂ ਜੋ ਸਾਡੇ ਸਵਾਸ ਚੱਲਦੇ ਆ ਨਾ, ਕੁਛ ਉਹਨਾਂ ਨਾਲ ਸਿਮਰਨ ਕਰ ਲੈਣਾ, ਜੋ ਦਿਲ ਦੀ ਧੜਕਣ ਸੁਣਦੇ ਉਹਨਾਂ ਨਾਲ ਸਿਮਰਨ ਕਰ ਲੈਣਾ, ਜਾਂ ਜੋ ਸਾਡੀ ਨਬਜ਼ ਚੱਲਦੀ ਆ, ਕੁਛ ਟਾਈਮ ਉੱਥੇ ਸਿਮਰਨ ਕਰ ਲੈਣਾ। ਇਸ ਤਰੀਕੇ ਰੋਮ ਰੋਮ ਸਿਮਰਨ ਚੱਲਦਾ ਰਹਿੰਦਾ, ਇਹ ਬਿਨਾਂ ਬੋਲਿਆਂ ਤੋਂ ਹੁੰਦਾ, ਸੁਰਤੀ ਦੇ ਨਾਲ। ਫਿਰ ਅਨਹਦ ਸ਼ਬਦਾਂ ਨੂੰ ਫੜਨਾ। ਜੇ 5 ਜਾਂ 10 minta ਬਾਅਦ ਸਾਡਾ ਬੋਲਣ ਨੂੰ ਚਿੱਤ ਨਹੀਂ ਕਰਦਾ, ਪਰ ਜਦੋਂ ਚੁੱਪ ਕਰਕੇ ਬੈਠਦੇ ਹਾਂ ਫਿਰ ਫੁਰਨੇ ਬਹੁਤ ਆਉਂਦੇ ਨੇ, ਇਸ ਦਾ ਮਤਲਬ ਹਜੇ ਸਾਨੂੰ ਵਾਹਿਗੁਰੂ ਗੁਰਮੰਤਰ ਨੂੰ ਉੱਚੀ ਉੱਚੀ ਬੋਲ ਕੇ ਜਾਂ ਮੱਧਮ ਆਵਾਜ਼ ਦੇ ਵਿੱਚ ਬੋਲ ਕੇ ਇਹ ਕਰਨ ਦੀ ਬੜੀ ਲੋੜ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਸ ਇਹਨੂੰ ਆਪਾਂ ਸੁਣੀ ਜਾਣਾ। ਆਪੇ ਮਨ ਦਾ ਅਜਿਹਾ ਸਹਿਜ ਬਣੇਗਾ ਕਿ ਜੇ ਆਪਾਂ ਚੁੱਪ ਕਰਕੇ ਬੈਠ ਗਏ ਤਾਂ ਕੋਈ ਫੁਰਨਾ ਨਹੀਂ ਆਵੇਗਾ। ਕੁਝ ਸਮੇਂ ਬਾਅਦ ਜਾ ਕੇ ਆਵੇਗਾ। ਉਹਨੂੰ ਵੀ ਫੁਰਨੇ ਨੂੰ ਆਉਣ ਲੱਗੇ ਹੀ ਮਨ ਰੋਕ ਲਊਗਾ ਕਿ ਨਹੀਂ, ਮੈਂ ਸਟੇਬਲ ਹੋ ਕੇ ਇੱਥੇ ਬੈਠਣਾ, ਥਿਰ ਘਰ ਬੈਠਣਾ ਤੇ ਮਾਲਕ ਦੀ ਆਵਾਜ਼ ਨੂੰ ਸੁਣਨਾ ਹੈ, ਨਾਮ ਨੂੰ ਸੁਣਨਾ ਹੈ। ਹੁਣ ਜਦੋਂ ਸਾਡਾ ਮਨ ਦਾ ਸਹਿਜ ਬਣਨਾ ਸ਼ੁਰੂ ਹੋ ਜਾਵੇ, ਅਨਹਦ ਸ਼ਬਦ ਸੁਣਨੇ ਸ਼ੁਰੂ ਹੋ ਜਾਵੇ, ਤਾਂ ਆਪਾਂ ਨੂੰ ਇੱਥੇ ਕੀ ਕਰਨਾ ਚਾਹੀਦਾ ਕਿ ਗੁਰਮੁਖਾਂ ਦੀ ਸੰਗਤ ਕਰਨੀ ਚਾਹੀਦੀ, ਤਾਂ ਜੋ ਸਾਨੂੰ ਅਗਲਾ ਪਤਾ ਲੱਗ ਸਕੇ ਕਿ ਅੱਗੇ ਕੀ ਕਰਨਾ, ਕਿਵੇਂ ਕਰਨਾ। ਹੁਣ ਸਰੀਰ ਪੱਖੋਂ ਜਾ ਕੇ ਬਹੁਤ ਜੀਵ ਭਗਤੀ ਕਰਦੇ ਆ, ਭਗਤੀ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਭਗਤੀ ਹੁੰਦੀ ਆ ਜਦੋਂ ਆਪਾਂ ਨਾਮ ਨੂੰ ਸੁਣਦੇ ਹਾਂ। ਪਹਿਲਾਂ ਤਾਂ ਆਪਾਂ ਮਨ ਦੀਆਂ ਸਫਾਈਆਂ 'ਤੇ ਲੱਗੇ ਰਹਿੰਦੇ ਹਾਂ। ਜਦੋਂ ਨਿਖਰ ਕੇ ਆਪਾਂ ਨੂੰ ਉਹ ਨਾਮ ਸੁਣਦਾ ਆ, ਫਿਰ ਸਾਡੀ ਭਗਤੀ ਸ਼ੁਰੂ ਹੁੰਦੀ ਹੈ, ਸਾਡੇ ਸਵਾਸ ਵੀ ਜਮ੍ਹਾਂ ਹੁੰਦੇ ਨੇ।
ਜਿਹਨੂੰ ਗੁਰਬਾਣੀ 'ਚ ਦੱਸਿਆ ਨਾ ਕਿ ਮਨ ਦਾ ਇਸ਼ਨਾਨ ਹੁੰਦਾ, ਉਹ ਨਾਮ ਨੂੰ ਸੁਣ ਸੁਣ ਕੇ ਹੁੰਦਾ ਹੈ। ਸੋ ਜੇ ਕੋਈ ਜੀਵ ਇੱਥੇ ਤੱਕ ਪਹੁੰਚ ਗਿਆ ਤਾਂ ਅਗਲਾ ਜੋ ਰਸਤਾ ਹੈ ਉਹ ਆਪਾਂ ਗੁਰਮੁਖਾਂ ਦੀ, ਸੰਤਾਂ ਸਾਧਾਂ ਦੀ, ਉਹਨਾਂ ਦੇ ਬਚਨ ਸੁਣ ਸੁਣ ਕੇ, ਉਹਨਾਂ ਦੀ ਕਥਾ ਸੁਣ ਸੁਣ ਕੇ, ਉਹਨਾਂ ਦੇ ਨਾਲ ਵਿਚਾਰ ਕਰ ਕਰਕੇ ਅੱਗੇ ਤੈਅ ਕਰਨਾ ਆ। ਕਿਉਂਕਿ ਅਗਲਾ ਜੋ ਰਸਤਾ ਹੈ ਕਾਫੀ ਲੰਬਾ ਵੀ ਹੈ, ਗੰਭੀਰ ਵੀ ਹੈ, ਮੁਸ਼ਕਲ ਵੀ ਹੈ। ਜੀਵ ਇੱਥੋਂ ਕਈ ਪਾਸਿਓਂ ਭਟਕ ਜਾਂਦੇ ਜਾਂ ਕਈ ਜੀਵ ਇੱਥੋਂ ਪਿੱਛੇ ਮੁੜ ਜਾਂਦੇ, ਕਿਉਂਕਿ ਕਾਲ ਹਰ ਇੱਕ ਜਗ੍ਹਾ ਮੌਜੂਦ ਆ। ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਨੂੰ ਫੁਰਨਾ ਦੇ ਕੇ, ਕੋਈ ਬਹਾਨਾ ਮਾਰ ਕੇ ਥੱਲੇ ਲੈ ਕੇ ਆਵੇਗਾ। ਅਤੇ ਆਪਾਂ ਬੜੀ ਹੀ ਮੁਸ਼ਕਲ ਦੇ ਨਾਲ ਉੱਪਰ ਚੜ੍ਹੇ ਹਾਂ, ਸੁਰਤੀ ਨੂੰ ਉੱਪਰ ਲੈ ਕੇ ਗਏ ਹਾਂ, ਚੜ੍ਹਦੀ ਕਲਾ ਦੇ ਵਿੱਚ ਹੋਏ ਹਾਂ। ਅਤੇ ਹੁਣ ਆਪਾਂ ਸੰਤਾਂ ਦੀ, ਗੁਰਮੁਖਾਂ ਦੀ ਸੰਗਤ ਕਰਕੇ, ਉਹਨਾਂ ਦੇ ਬਚਨ ਸੁਣ ਕੇ ਅੱਗੇ ਚਲੇ ਜਾਈਏ।